ਕੀ ਹੁਣ ਇਹ 'ਤੇ ਕੰਗਣਾ ਰਣੌਤ ਤੇ ਪਰਚਾ ਹੋਊਗਾ? ਕਿਉਂਕਿ ਭਾਜਪਾ ਔਰ ਕੰਗਣਾ ਰਣੌਤ ਜਿਵੇਂ ਦੀ ਹਵਾ ਬਣਾਉਣਾ ਚਾਹੁੰਦੇ ਸੀ, ਉਵੇਂ ਦੀ ਬਣਨੀ ਸ਼ੁਰੂ ਹੋ ਚੁੱਕੀ ਹੈ, ਇਹਦੇ ਰਿਜ਼ਲਟ ਆਉਣੇ ਸ਼ੁਰੂ ਹੋ ਚੁੱਕੇ ਆ। ਕੈਥਲ ਦੇ ਵਿੱਚ ਇੱਕ ਸਿੱਖ ਨੌਜਵਾਨ ਨੂੰ ਇੱਟਾਂ ਰੋੜਿਆਂ ਦੇ ਨਾਲ ਮਾਰਿਆ ਗਿਆ, ਖਾਲਿਸਤਾਨੀ ਕਹਿ ਕੇ ਮਾਰਿਆ ਗਿਆ, ਗੱਡੀ ਰੋਕ ਕੇ ਮਾਰਿਆ ਗਿਆ, ਮੋਟਰਸਾਈਕਲ ਸਵਾਰਾਂ ਨੇ ਮਾਰਿਆ, ਖਾਲਿਸਤਾਨੀ ਕਹਿ ਕੇ ਮਾਰਿਆ ਗਿਆ, ਕਿਉਂਕਿ ਇਹ ਉਹੀ ਚੀਜ਼ ਵਾਪਸ ਆ ਰਹੀ ਹੈ ਜੋ ਕੰਗਣਾ ਨੇ ਕਹੀ ਹੈ। ਕੰਗਣਾ ਇਸੇ ਚੀਜ਼ ਨੂੰ ਪ੍ਰਮੋਟ ਕਰਕੇ ਭੜਕਾਉਣਾ ਚਾਹੁੰਦੀ ਸੀ, ਐਵੇਂ ਦੀ ਹੀ ਬੀਜੇਪੀ ਹਵਾ ਬਣਾਉਣਾ ਚਾਹੁੰਦੀ ਹੈ। ਜੋ ਪਹਿਲੇ ਮੁਸਲਮਾਨ ਨੌਜਵਾਨਾਂ ਦੇ ਨਾਲ ਹੁੰਦਾ ਹੋਇਆ ਰਿਹਾ ਵਾ, ਮੁਸਲਮਾਨਾਂ ਨਾਲ ਹੋ ਰਿਹਾ ਸੀ, ਉਹੀ ਹੁਣ ਸਿੱਖਾਂ ਨਾਲ ਇਹਨਾਂ ਦਾ ਕਰਵਾਉਣ ਦੀ ਕਰਨ ਦੀ ਨੀਅਤ ਹੈ। ਇਹ ਇੱਕ ਇਹਨਾਂ ਦਾ ਸੋਚੀ ਸਮਝੀ ਤਰੀਕਾ ਹੈ। ਇਹ ਸਾਰਾ ਕੁਝ ਚਾਲਾਂ ਦੇ ਵਿੱਚ, ਜੋ ਕਿ ਬੁਰੀ ਤਰ੍ਹਾਂ ਫਲਾਪ ਹੋ ਚੁੱਕੀ ਬੀਜੇਪੀ ਆਪਣੇ ਸਿਸਟਮ ਤੋਂ। ਵੋਟਾਂ ਵੀ ਬਹੁਤ ਘੱਟ ਮਿਲੀਆਂ ਔਰ ਸੀਟਾਂ ਬਹੁਤ ਘੱਟ ਮਿਲੀਆਂ, ਸ਼ਾਇਦ ਅਗਲੀ ਵਾਰ ਨਾ ਵੀ ਮਿਲਣ। ਇਹ ਉਸ ਤੋਂ ਪਹਿਲਾਂ ਹੀ ਉਹਦੀ ਤਿਆਰੀ ਕਰ ਰਹੀ ਆ ਤਾਂ ਕਿ ਇੱਕ ਹਵਾ ਫਿਰ ਤੋਂ ਖੜੀ ਕੀਤੀ ਜਾ ਸਕੇ। ਔਰ ਪਹਿਲੇ ਮੁਸਲਮਾਨਾਂ ਦੇ ਖਿਲਾਫ ਕੀਤੀ ਸੀ, ਹੁਣ ਸਿੱਖਾਂ ਦੇ ਖਿਲਾਫ। ਆਹ ਵੀਡੀਓ ਦੇਖੋ।
मैं फाटक पे यहाँ गाड़ी आ रही थी भाई साहब, तो मेरे को गाड़ी दो मोटरसाइकिल ने रोका, मैं Khalistan पीछे ही कर। तो मैं भाई खालिस्तानी क्यों कह रही हो मेरे को? तो यहाँ आके मेरे साथ ये काम कर दिया।
क्या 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 मारा भाई आपको?
पता नहीं ईंटों के साथ मारा है, आपके सामने जो कुछ है।
आप जानते हो कौन थे?
ना।